Hallelujah.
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 ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਕੁਰਸੈਤਪੁਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਅੱਜ ਈਸਾਈ ਭਾਈਚਾਰੇ ਦੀਆਂ ਸੰਗਤਾਂ ਵੱਲੋਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਅੱਜ ਇੱਕ ਇੱਥੋਂ ਜਿਹੜੀ ਵਿਸ਼ਾਲ ਸੋਭਾ ਯਾਤਰਾ ਬਹੁਤ ਹੀ ਸ਼ਰਧਾ ਭਾਵਨਾ ਨਾਲ ਕੱਢੀ ਜਿਹੜੀ ਜਾ ਰਹੀ ਆ, ਕਿਉਂਕਿ ਪ੍ਰਭੂ ਯਿਸੂ ਮਸੀਹ ਦਾ ਜਿਹੜਾ 25 ਦਸੰਬਰ ਨੂੰ ਜਿਹੜਾ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਤੇ ਸੰਗਤਾਂ ਨੂੰ ਸੰਦੇਸ਼ ਦੇਣ ਵਾਸਤੇ ਇਹ ਜਿਹੜੀ ਵਿਸ਼ਾਲ ਸੋਭਾ ਯਾਤਰਾ ਵੱਖ-ਵੱਖ ਪਿੰਡਾਂ ਵਿੱਚੋਂ ਜਿਹੜੀ ਕੱਢੀ ਜਾ ਰਹੀ ਆ ਤੇ ਸ਼ਾਮ ਨੂੰ ਇੱਥੇ ਆ ਕੇ ਜਿਹੜੀ ਸਮਾਪਤ ਹੋ ਗਈ। ਤੇ ਹੁਣ ਸਾਡੇ ਨਾਲ ਇੱਥੇ ਈਸਾਈ ਭਾਈਚਾਰੇ ਜਿਹੜੇ ਆਗੂ ਆ, ਪਾਸਟਰ ਹਰਵਿੰਦਰ ਸਿੰਘ ਜੀ, ਪਾਸਟਰ ਸਤਨਾਮ ਸਿੰਘ ਜੀ ਤੇ ਹੋਰ ਜਿਹੜੀਆਂ ਈਸਾਈ ਭਾਈਚਾਰੇ ਆਗੂ ਸਾਡੇ ਨਾਲ ਜੁੜ ਚੁੱਕੇ ਆ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ, ਅੱਜ ਦੀ ਵਿਸ਼ਾਲ ਸੋਭਾ ਯਾਤਰਾ ਨੂੰ ਲੈ ਕੇ ਕੀ ਕਹਿੰਦੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਾਡੇ ਨਾਲ ਹੁਣ ਜੁੜ ਚੁੱਕੇ ਆ ਪਾਸਟਰ ਸਤਨਾਮ ਸਿੰਘ ਜੀ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਜੋ ਵਿਸ਼ਾਲ ਸੋਭਾ ਯਾਤਰਾ ਕੱਢੀ ਜਾ ਰਹੀ ਆ, ਇਹਦਾ ਕੀ ਮਕਸਦ ਆ ਤੇ ਕਿਹੜੇ-ਕਿਹੜੇ ਪਿੰਡਾਂ ਵਿੱਚ ਦੀ ਹੁੰਦੀ ਹੋਈ ਵਾਪਸ ਇੱਥੇ ਆ ਕੇ ਸਮਾਪਤ ਹੋਈ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਦਾ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਮੈਂ ਪਾਸਟਰ ਸਤਨਾਮ। ਅਸੀਂ ਪਿੰਡ ਕੁਰਸ਼ੈਦਪੁਰ ਤੋਂ ਲੈ ਕੇ ਕੁਝ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਜਿਸ ਤਰ੍ਹਾਂ ਕਿ ਪਿੰਡ ਭੈਣੀ ਗੁਜਰਾ, ਪਿੰਡ ਗੱਗ ਕਲਾਂ, ਪਿੰਡ ਹੁਜਰਾ, ਅੱਕੂਵਾਲ ਦੇ ਵਿੱਚ। ਮਤਲਬ ਇਹ ਜਿਹੜੀ ਸਾਡੀ ਸੋਭਾ ਯਾਤਰਾ ਆ, ਇੱਕ ਸਮਾਂ ਸੀਗਾ ਕਿ ਪ੍ਰਭੂ ਯਿਸੂ ਮਸੀਹ ਜਦੋਂ ਪੈਦਾ ਹੋਣ ਵਾਲੇ ਸੀ, ਉਸ ਸਮੇਂ ਇੱਕ ਸਵਰਗਦੂਤ ਨੇ ਧਰਤੀ ਦੇ ਉੱਪਰ ਆਣ ਕੇ ਪ੍ਰਚਾਰ ਕੀਤਾ ਕਿ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ ਜੋ ਮਸੀਹ ਯਿਸੂ ਹੈ। ਸੋ ਅੱਜ ਜਿਹੜੇ ਆ ਤੁਸੀਂ ਵੱਡਾ ਇਕੱਠ ਦੇਖ ਰਹੇ ਹੋ, ਇਹ ਰੱਬ ਦੇ ਸੰਤ, ਰੱਬ ਦੇ ਸੇਵਕ, ਉਹ ਪ੍ਰਚਾਰ ਜਿਹੜਾ ਸਵਰਗਦੂਤ ਨੇ ਕੀਤਾ ਸੀ, ਅੱਜ ਉਹੀ ਪ੍ਰਚਾਰ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਕਰਨ ਵਾਸਤੇ ਜਾ ਰਹੇ ਹਾਂ, ਦੱਸਣ ਵਾਸਤੇ ਜਾ ਰਹੇ ਹਾਂ ਕਿ ਅੱਜ ਸਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ। ਮਤਲਬ ਉਹ ਅੱਜ ਨਹੀਂ, ਜਿਹੜੇ ਵੀ ਅੱਜ ਅਸੀਂ ਪ੍ਰਭੂ ਦੇ ਉੱਤੇ ਜਦੋਂ ਵਿਸ਼ਵਾਸ ਕਰ ਲੈਂਦੇ ਹਾਂ ਤੇ ਸਾਡੀ ਜ਼ਿੰਦਗੀ ਦੇ ਵਿੱਚ ਯਿਸੂ ਮਸੀਹ ਪੈਦਾ ਹੁੰਦਾ ਆ। ਯਿਸੂ ਮਸੀਹ ਉਹ ਮੁਕਤੀ ਦਾ ਪ੍ਰਚਾਰ ਲੈ ਕੇ ਆਏ। ਅੱਜ ਵੀ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਉਹ ਮੁਕਤੀ ਦਾ ਪ੍ਰਚਾਰ ਲੈ ਕੇ ਜਾ ਰਹੇ ਹਾਂ। ਸੋ ਇਸ ਲਈ ਮੈਂ ਅੱਜ ਸਾਰਿਆਂ ਨੂੰ ਦੱਸਣਾ ਮੰਗਦਾ ਹਾਂ ਕਿ ਯਿਸੂ ਮਸੀਹ ਉਹ ਪਰਮੇਸ਼ਰ ਹੋਇਆ ਜਿਹੜਾ ਹਰ ਇੱਕ ਦੇ ਨਾਲ ਪਿਆਰ ਕਰਦਾ, ਜੋ ਸਾਡੇ ਲਈ ਆਪਣੇ ਸਵਰਗ ਦੇ ਸਿੰਘਾਸਨ ਨੂੰ ਛੱਡ ਕੇ ਇਸ ਧਰਤੀ ਦੇ ਉੱਪਰ ਆਇਆ। ਜਿਹੜਾ ਵੀ ਅੱਜ ਪ੍ਰਭੂ ਦੇ ਉੱਤੇ ਵਿਸ਼ਵਾਸ ਕਰਦਾ ਆ, ਉਹ ਸਦਾ ਦੇ ਜੀਵਨ ਨੂੰ, ਸਦਾ ਦੀ ਮੁਕਤੀ ਨੂੰ ਪ੍ਰਾਪਤ ਕਰੇਗਾ। ਸੋ ਅੱਜ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਉਹ ਪਰਮੇਸ਼ਰ ਦੇ ਵਚਨ ਨੂੰ, ਪਰਮੇਸ਼ਰ ਦੀ ਬਾਣੀ ਨੂੰ ਲੈ ਕੇ ਜਾ ਰਹੇ ਹਾਂ। ਸੋ ਪ੍ਰਭੂ ਆਪ ਸਭ ਨੂੰ ਆਸ਼ੀਸ਼ ਦੇ। ਧੰਨਵਾਦ।
ਹੋਰ ਹੈਗੇ ਨਾਲ ਹੁਣ ਈਸਾਈ ਭਾਈਚਾਰੇ ਦੇ ਆਗੂ ਜਿਹੜੇ ਵਿਸ਼ੇਸ਼ ਤੌਰ ਤੇ ਇੱਥੇ ਵਿਸ਼ਾਲ ਸੋਭਾ ਯਾਤਰਾ ਵਿੱਚ ਜਿਹੜੇ ਪਹੁੰਚੇ ਹੋਏ ਆ, ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਧੰਨਵਾਦ ਕਰਦੇ ਹਾਂ ਜੀ।
ਮੈਂ ਪਾਸਟਰ ਸ਼ੌਂਕੀ ਲਾਲ ਲੂਥਰ, ਪ੍ਰਧਾਨ Nakodar Pastor Association and Welfare Society, ਅੱਜ ਦੇ ਸ਼ੁਭ ਦਿਹਾੜੇ ਤੇ ਪਾਸਟਰ ਸਤਨਾਮ ਜੀ ਦਾ, ਆਏ ਹੋਏ ਸਾਰੀ ਕਲੀਸਿਆ ਦਾ, ਖੁਦਾ ਦੇ ਦਾਸਾਂ ਦਾ ਧੰਨਵਾਦ ਕਰਦਾ ਹਾਂ ਕਿ ਅੱਜ ਅਸੀਂ ਉਹ ਸੰਦੇਸ਼ ਜੋ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਦਿੱਤਾ ਕਿ ਜਾਓ ਅਤੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ, ਜਿਹੜੀਆਂ ਗੱਲਾਂ ਮੈਂ ਤੁਹਾਨੂੰ ਸਿਖਾਈਆਂ ਉਹਨਾਂ ਨੂੰ ਸਿਖਾਓ, ਜਿਹੜਾ ਵਿਸ਼ਵਾਸ ਕਰੇ ਉਹਨੂੰ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਵਿੱਚ ਬਪਤਿਸਮਾ ਦਿਓ, ਉਹ ਬਚਾਇਆ ਜਾਏਗਾ। ਦੇਖੋ, ਦੁਨੀਆ ਦੇ ਅੰਤ ਤੱਕ ਸਦਾ ਮੈਂ ਤੁਹਾਡੇ ਨਾਲ ਹਾਂ। ਪ੍ਰਭੂ ਯਿਸੂ ਮਸੀਹ ਨੂੰ ਕਿਉਂ ਆਉਣਾ ਪਿਆ? ਕਿ ਦੁਨੀਆ ਦੇ ਵਿੱਚ ਪਾਪ ਵੱਧ ਗਿਆ ਸੀ। ਤਾਂ ਬਾਣੀ ਸਾਨੂੰ ਦੱਸਦੀ ਕਿ ਪਾਪ ਦੀ ਮਜ਼ਦੂਰੀ ਮੌਤ ਹੈ, ਤਾਂ ਪਰਮੇਸ਼ਰ ਦਾ ਵਰਦਾਨ ਪ੍ਰਭੂ ਯਿਸੂ ਮਸੀਹ ਦੇ ਵਿੱਚ ਸਦੀਪਕ ਜੀਵਨ ਹੈ। ਪ੍ਰਭੂ ਯਿਸੂ ਮਸੀਹ ਸਾਡੇ ਸਦੀਪਕ ਜੀਵਨ ਦੇਣ ਲਈ ਆਏ ਨੇ। ਉਹਨਾਂ ਨੇ ਕੋਈ ਧਰਮ, ਕੋਈ ਜਾਤ, ਮਜ਼ਹਬ ਨਹੀਂ ਬਣਾਇਆ, ਬਸ ਉਹ ਮਨੁੱਖਤਾ ਦਾ ਭਲਾ ਕਰਨ ਲਈ ਆਇਆ। ਉਹ ਭਲੇ ਦੀ ਆਵਾਜ਼ ਲੈ ਕੇ ਅੱਜ ਅਸੀਂ ਲੋਕਾਂ 'ਚ ਜਾ ਰਹੇ ਹਾਂ ਕਿ ਭਰਾਵੋ, ਭੈਣੋ, ਅਸੀਂ ਬਚ ਗਏ, ਤੁਸੀਂ ਬਚ ਜਾਓ। ਇੱਕ ਮੁਕਤੀ ਦਾਤਾ ਅੱਜ ਤੁਹਾਡੇ ਲਈ ਪੈਦਾ ਹੋਇਆ, ਜਿਹੜਾ ਤੁਹਾਨੂੰ ਮੁਕਤੀ ਦੇ ਸਕਦਾ, ਜਿਹੜਾ ਜਾਤ, ਧਰਮ, ਮਜ਼ਹਬ ਨਹੀਂ ਬਣਾਉਂਦਾ, ਪਰ ਉਹ ਸ਼ਾਂਤੀ ਦਾ ਅਵਤਾਰ ਹੈ, ਸ਼ਾਂਤੀ ਦਾ ਰਾਜਕੁਮਾਰ ਹੈ। ਪ੍ਰਭੂ ਯਿਸੂ ਮਸੀਹ ਜੋੜਦਾ ਹੈ, ਤੋੜਦਾ ਨਹੀਂ। ਸਭ ਨੂੰ ਜੈ ਮਸੀਹ ਕੀ।
ਸਾਡੇ ਨਾਲ ਹੁਣ ਜੁੜ ਚੁੱਕੇ ਆ ਪਾਸਟਰ ਹਰਵਿੰਦਰ ਸਿੰਘ ਜੀ। ਆਓ ਆਪਾਂ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਆ। ਸਭ ਤੋਂ ਪਹਿਲਾਂ ਤਾਂ ਅਸੀਂ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਓਕੇ। ਤੋ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ, ਖਾਸ ਕਰਕੇ ਅਸੀਂ ਚੈਨਲ ਦਾ ਜੋ ਜਨਸ਼ਕਤੀ News Punjab ਔਰ ਹੱਕ ਸੱਚ ਦੀ ਅਵਾਜ News Punjab ਦਾ ਆਪਣੇ ਦਿਲ ਤੋਂ ਧੰਨਵਾਦ ਕਰਦੇ ਹਾਂ, ਜੋ ਇਸ ਖੁਸ਼ੀ ਦੇ ਮੌਕੇ ਤੇ ਜੋ ਸਾਡੇ ਨਾਲ ਹੈ, ਤੋ ਪ੍ਰਸ਼ਾਸਨ ਦਾ ਵੀ ਜੋ ਇਸ ਜਗ੍ਹਾ ਤੇ ਸਾਡੇ ਨਾਲ ਹੈ। ਤੋ ਖਾਸ ਕਰਕੇ ਸਾਡਾ ਮਕਸਦ ਹੈ ਕਿ ਯਿਸੂ ਮਸੀਹ ਨੇ ਜੋ ਸੰਸਾਰ ਦੇ ਨਾਲ ਪਿਆਰ ਕੀਤਾ, ਉਹਨੇ ਪਿਆਰ ਨੂੰ ਵੰਡਿਆ। ਅੱਜ ਦੁਨੀਆ ਦੇ ਵਿੱਚ ਪਿਆਰ ਨੂੰ ਵੰਡ ਰਹੇ ਹਾਂ। ਕੋਈ ਨਫ਼ਰਤ, ਕੋਈ ਵਿਰੋਧ ਨਹੀਂ ਹੈ। ਇਹ ਸਿਰਫ ਪਰਮੇਸ਼ਵਰ ਨੇ ਸਵਰਗ ਛੱਡ ਕੇ ਧਰਤੀ ਉੱਤੇ ਇਨਸਾਨ ਨੂੰ ਜੀਵਨ ਦੇਣ ਵਾਸਤੇ, ਖੁਸ਼ੀ ਦੇਣ ਵਾਸਤੇ, ਪ੍ਰੇਮ ਦੇਣ ਵਾਸਤੇ, ਮਿਲਾਪ ਦੇਣ ਵਾਸਤੇ ਧਰਤੀ ਉੱਤੇ ਆਏ। ਤੋ ਉਹੀ ਪਿਆਰ ਨੂੰ ਅੱਜ ਦੁਨੀਆ ਦੇ ਵਿੱਚ ਲੈ ਕੇ ਜਾ ਰਹੇ। ਯਿਸੂ ਮਸੀਹ ਦਾ ਜਨਮ ਜਿਹੜਾ ਖਾਸ ਕਰਕੇ ਇਹਦੇ ਵਾਸਤੇ ਹੀ ਹੋਇਆ ਸੀਗਾ। ਅੱਜ ਜਿੰਨੇ ਵੀ ਅਸੀਂ ਇਸ ਜਗ੍ਹਾ ਤੇ ਦੇਖ ਰਹੇ ਹਾਂ, ਸਭ ਇੱਕ ਪਰਮੇਸ਼ਰ ਦੇ ਪ੍ਰੇਮ ਦਾ ਸੰਦੇਸ਼ ਜੋ ਲੈ ਕੇ ਹਰ ਪਿੰਡ ਦੇ ਵਿੱਚ ਜਾ ਰਹੇ ਹਾਂ ਕਿ ਹਰ ਪਿੰਡ ਦੇ ਵਿੱਚ ਅਸੀਂ ਇੱਕ ਸ਼ਾਂਤੀ ਦਾ ਪੈਗਾਮ ਔਰ ਹਰ ਪਿੰਡ ਵਾਸਤੇ ਪ੍ਰਾਰਥਨਾ ਕਰ ਸਕੀਏ, ਪ੍ਰਭੂ ਅਗਲੇ ਦਿਨਾਂ ਦੇ ਵਿੱਚ ਸ਼ਾਂਤੀ ਲੈ ਕੇ ਆਏ। ਤੋ ਸਭ ਨੂੰ ਪ੍ਰਭੂ ਆਸ਼ੀਸ਼ ਦੇ, ਸਭ ਨੂੰ ਜੈ ਮਸੀਹ ਦੀ।
ਦਰਸ਼ਕੋ, ਵੱਖ-ਵੱਖ ਆਗੂਆਂ ਨੇ ਆਪਣੇ ਵਿਚਾਰ ਰੱਖੇ। ਜੇ ਅਸੀਂ ਪੁਲਿਸ ਥਾਣਾ ਸਿੱਧਵਾਂ ਬੇਟ ਦੀ ਗੱਲ ਕਰੀਏ ਤੇ ਉੱਥੋਂ ਦੇ ਮੁਲਾਜ਼ਮਾਂ ਵੱਲੋਂ ਵੀ ਇੱਕ ਵਿਸ਼ੇਸ਼ ਜਿਹੜੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਆ ਤਾਂ ਕਿ ਵਿਸ਼ਾਲ ਸੋਭਾ ਯਾਤਰਾ ਦੌਰਾਨ ਕੋਈ ਵੀ ਜਿਹੜੀ ਅਣਸੁਖਾਵੀਂ ਘਟਨਾ ਨਾ ਵਾਪਰੇ। ਮੈਂ ਇੱਕ ਵਾਰੀ ਕਹੂੰਗਾ ਵੀ ਜਿਹੜੇ ਸਿੱਧਵਾਂ ਬੇਟ ਦੇ ਜਿਹੜੇ ਪੁਲਿਸ ਮੁਲਾਜ਼ਮ ਆ, ਵਿਸ਼ੇਸ਼ ਤੌਰ ਤੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਪਹੁੰਚੇ ਆ ਤਾਂ ਕਿ ਜਿਹੜੇ ਮਾੜੇ ਅਨਸਰਾਂ ਤੇ ਇੱਕ ਬਾਜ ਵਾਲੀ ਅੱਖ ਰੱਖੀ ਜਾਵੇ ਤਾਂ ਕਿ ਸੋਭਾ ਯਾਤਰਾ ਦੇ ਦੌਰਾਨ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਆਓ ਤੁਹਾਨੂੰ ਅਸੀਂ ਵੱਖ-ਵੱਖ ਪਿੰਡਾਂ 'ਚ ਲੈ ਚੱਲਦੇ ਹਾਂ, ਜਿੱਥੋਂ ਜਿੱਥੋਂ ਦੀ ਵਿਸ਼ਾਲ ਸੋਭਾ ਯਾਤਰਾ ਜਾਵੇਗੀ।
ਪਿੰਡ ਗੁਰਸ਼ਹਿਰਪੁਰ ਚਰਚ ਤੋਂ ਜੋ ਤੁਸੀਂ ਇੱਕ ਬਹੁਤ ਵੱਡੀ ਸੰਗਤ ਦਾ ਇਕੱਠ ਨੂੰ ਵੇਖ ਰਹੇ ਹੋ। ਪਿੰਡ ਗੁਰਸ਼ਹਿਰਪੁਰ ਤੋਂ ਪਿੰਡ ਭੈਣੀ ਗੁੱਜਰਾਂ, ਗਾਗਕਲਾਂ, ਅੱਕੋਵਾਲ, ਹੁਜਰੇ ਪਿੰਡ ਦੇ ਵਿੱਚ ਜਾ ਰਹੇ ਹਾਂ। ਪ੍ਰਭੂ ਦੇ ਉਸ ਸੰਦੇਸ਼ ਨੂੰ ਲੈ ਕੇ ਜਿਹੜਾ ਅੱਜ 2023 ਸਾਲ ਪਹਿਲਾਂ ਪ੍ਰਭੂ ਯਿਸੂ ਮਸੀਹ ਦੇ ਪੈਦਾ ਹੋਣ ਦੇ ਉੱਤੇ ਸਵਰਗਦੂਤ ਨੇ ਪ੍ਰਚਾਰ ਕੀਤਾ। ਅੱਜ ਬਹੁਤ ਜ਼ਿਆਦਾ ਰੱਬ ਦੇ ਸੰਤ, ਰੱਬ ਦੇ ਦੂਤ, ਪਰਮੇਸ਼ਰ ਦੇ ਵਚਨ ਨੂੰ, ਪਰਮੇਸ਼ਰ ਦੀ ਬਾਣੀ ਨੂੰ ਲੈ ਕੇ ਪਿੰਡਾਂ ਦੇ ਵਿੱਚ ਆ ਰਹੇ ਹਨ।
ਆਸ਼ੀਸ਼ ਔਰ ਬਰਕਤ ਦੇਵੇ। ਖੁਦਾ ਉਸ ਨਗਰ ਵਿੱਚ, ਉਸ ਸ਼ਹਿਰ ਵਿੱਚ ਆਪਣੇ ਦਾਸਾਂ ਨੂੰ ਇਸ ਕਰਕੇ ਭੇਜਦਾ ਹੈ ਕਿ ਉਹ ਨਗਰ, ਉਹ ਸ਼ਹਿਰ ਔਰ ਪਿੰਡ ਬਚਾਏ ਜਾਣ। ਇਹ ਵੱਡੀ ਖੁਸ਼ੀ ਦੀ ਖਬਰ ਆ। ਖੁਦਾਵੰਦ ਆਪਣਾ ਵਚਨ ਭੇਜ ਕੇ ਆਉਣ ਵਾਲੀ ਤਬਾਹੀ ਔਰ ਬਰਬਾਦੀ ਤੋਂ ਬਚਾਉਂਦਾ ਹੈ। ਖੁਦਾ ਦਾ ਵਚਨ ਇਸ ਪਿੰਡ ਦੇ ਅੰਦਰ ਇਸੇ ਕਰਕੇ ਆਇਆ ਕਿ ਸਮਾਂ ਬੁਰਾ ਹੈ। ਬੁਰੇ ਸਮਿਆਂ ਦੇ ਵਿੱਚੋਂ ਬਚਾਉਣ ਲਈ ਪਰਮੇਸ਼ਰ ਨੇ ਇਹਨਾਂ ਨਗਰਾਂ ਦੇ ਉੱਤੇ ਖੁਦਾ ਆਪਣੇ ਦਾਸਾਂ ਦੇ ਦੁਆਰਾ ਆਪਣੀ ਕਿਰਪਾ ਨੂੰ ਬਹਾਲ ਕੀਤਾ ਕਿ ਨਗਰ ਜਿਹੜੇ ਆ ਅੰਤ ਦੇ ਸਮੇਂ ਦੇ ਅੰਦਰ ਉਹ ਬਚਾਏ ਜਾਣ। ਇਸੇ ਕਰਕੇ ਆਪਣਾ ਬਚਨ ਭੇਜਦਾ ਔਰ ਚੰਗਾ ਕਰਦਾ ਅਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਹੈ, ਬਚਾਉਂਦਾ ਹੈ। ਬਚਨ
ਟਰਾਲੀਆਂ ਦੇ ਵਿੱਚ ਬੈਠੇ ਹੋਇਆਂ ਤੱਕ ਜੋ ਚਾਹ ਪਾਣੀ ਤੁਹਾਡੇ ਤੱਕ ਪਹੁੰਚਾਇਆ ਜਾਵੇਗਾ। ਸੋ ਸੇਵਾਦਾਰਾਂ ਅੱਗੇ ਬੇਨਤੀ ਹੈ, ਕੋਈ ਵੀ ਟਰਾਲੀ, ਕੋਈ ਵੀ ਗੱਡੀ ਜਿਹੜੀ ਹੈ ਚਾਹ ਤੋਂ ਬਿਨਾਂ ਨਾ ਜਾਏ। ਸੋ ਬੜੀ ਜਲਦੀ ਦੇ ਨਾਲ, ਛੇਤੀ ਦੇ ਨਾਲ ਚਾਹ ਪਾਣੀ ਦਾ ਲੰਗਰ ਜਿਹੜਾ ਆ ਸਾਰੀਆਂ ਟਰਾਲੀਆਂ ਤੱਕ ਪਹੁੰਚਣਾ ਚਾਹੀਦਾ ਹੈ। ਸੋ ਸੇਵਾਦਾਰ ਜਿਹੜੇ ਮੋਟਰਸਾਈਕਲ ਤੇ, ਸੋ ਟਰਾਲੀਆਂ ਦੇ ਵਿੱਚ ਵੀ ਜਵਾਨ ਬੱਚੇ ਨੇ, ਉਹ ਜਲਦੀ ਜਲਦੀ ਅੱਗੇ ਆਉਣਗੇ ਔਰ ਇਸ ਪਰਿਵਾਰ ਦਾ ਸਾਥ ਦੇਣਗੇ। ਸੋ ਪ੍ਰਭੂ ਆਪ ਸਭ ਨੂੰ ਆਸ਼ੀਸ਼ ਬਰਕਤ ਦੇ। ਹਾਲੇਲੂਇਆ, ਹਾਲੇਲੂਇਆ। ਸੋ ਪ੍ਰਭੂ ਆਸ਼ੀਸ਼ ਬਰਕਤ ਦੇ। ਸੇਵਾਦਾਰ, ਜਿਸ ਤਰ੍ਹਾਂ ਇੱਥੇ ਅਸੀਂ ਟਰਾਲੀਆਂ ਰੋਕਣੀਆਂ ਆ, ਸੋ ਅੱਗੇ ਹੋ ਕੇ ਤੁਸੀਂ ਇਸ ਸੇਵਾ ਦਾ ਮੌਕਾ ਲਓ ਔਰ ਇਸ ਸੇਵਾ ਨੂੰ ਨਿਭਾਓ ਕਿ ਪ੍ਰਭੂ ਆਪ ਸਭ ਨੂੰ ਬਹੁਤ ਸਾਰੀ ਅਸੀਸ ਬਰਕਤ ਦੇ। ਸੋ ਜੇਕਰ ਅਸੀਂ ਟਰਾਲੀਆਂ ਤੋਂ ਉਤਰ ਸਕਦੇ ਹਾਂ, ਉਤਰ ਕੇ ਵੀ ਤੁਸੀਂ ਚਾਹ ਪੀਣੀ ਹੈ। ਠੀਕ ਹੈ ਜੀ, ਤੁਸੀਂ ਟਰਾਲੀਆਂ ਦੇ ਵਿੱਚ ਹੀ ਰਹਿਣਾ ਆ। ਸੋ ਤੁਹਾਡੇ ਤੱਕ ਚਾਹ ਦਾ ਲੰਗਰ ਪਹੁੰਚੇਗਾ। ਪ੍ਰਭੂ ਆਸ਼ੀਸ਼ ਬਰਕਤ ਦੇ। ਧੰਨਵਾਦ। ਜਲਦ।
ਦਰਸ਼ਕੋ, ਅੱਜ ਜੋ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜੋ ਅੱਜ ਪਿੰਡ ਕਰਸੈਦਪੁਰਾ ਤੋਂ ਇੱਕ ਵਿਸ਼ਾਲ ਸੋਭਾ ਯਾਤਰਾ ਵੱਖ-ਵੱਖ ਪਿੰਡਾਂ ਵਿੱਚ ਕੱਢੀ ਗਈ ਸੀ, ਤੇ ਉਹ ਸੋਭਾ ਯਾਤਰਾ ਵਾਪਸ ਆਪਣੇ ਸਥਾਨ ਤੇ ਜਿਹੜੀ ਆ ਆ ਚੁੱਕੀ ਆ ਤੇ ਸਾਡੇ ਨਾਲ ਦੁਬਾਰਾ ਫੇਰ ਪਾਸਟਰ ਸਤਨਾਮ ਸਿੰਘ ਜੀ ਤੇ ਪਾਸਟਰ ਰਜਿੰਦਰ ਸਿੰਘ ਜੀ ਤੇ ਹੋਰ ਸੰਗਤਾਂ ਸਾਡੇ ਨਾਲ ਇੱਥੇ ਜੁੜ ਚੁੱਕੀਆਂ। ਆਓ ਆਪਾਂ ਕਰਦੇ ਹਾਂ ਗੱਲਬਾਤ ਵੀ ਅੱਜ ਦੀ ਜਿਹੜੀ ਸ਼ੋਭਾ ਯਾਤਰਾ ਸੀ ਉਹਦੇ ਸੰਬੰਧੀ ਕੀ ਕਹਿੰਦੇ ਆ ਤੇ ਸੰਗਤਾਂ ਨੂੰ ਕੀ ਉਪਦੇਸ਼ ਦੇਣਾ ਚਾਹੁੰਦੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਅੱਜ ਸ਼ੋਭਾ ਯਾਤਰਾ ਵੱਖ-ਵੱਖ ਪਿੰਡਾਂ ਤੋਂ ਹੋਈ ਆ, ਦੁਬਾਰਾ ਆਪਣੇ ਸਥਾਨ ਤੇ ਆਈ ਆ ਜੀ, ਇਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਪਿੰਡ ਕੁਰਸ਼ੈਦਪੁਰ ਤੋਂ ਸ਼ੁਰੂ ਕੀਤਾ, ਪਿੰਡ ਪੈਣੀ ਗੁਜਰਾਂ, ਪਿੰਡ ਗਾਕਲਾਂ, ਪਿੰਡ ਅੱਕੂਵਾਲ, ਪਿੰਡ ਹੁਜਰਾ ਦੇ ਵਿੱਚੋਂ ਹੁੰਦੇ ਹੋਏ ਅਸੀਂ ਆਪਣੇ ਸਥਾਨ ਤੱਕ ਪਹੁੰਚੇ ਹਾਂ, ਜਿਹਦੇ ਵਿੱਚੋਂ ਇਹਨਾਂ ਪਿੰਡਾਂ ਦੇ ਵੱਲੋਂ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ, ਸਾਨੂੰ ਪਿਆਰ ਮਿਲਿਆ ਔਰ ਅਸੀਂ ਉਸ ਪਿਤਾ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਯਿਸੂ ਮਸੀਹ ਦੇ ਜਨਮ ਦਿਨ 'ਤੇ ਇਹ ਸ਼ੋਭਾ ਯਾਤਰਾ ਇਹਨਾਂ ਪਿੰਡਾਂ ਦੇ ਵਿੱਚੋਂ ਦੀ ਹੋ ਕੇ ਕੱਢੀ ਹੈ। ਸੋ ਅਸੀਂ ਅੱਜ ਇਹੀ ਲੋਕਾਂ ਨੂੰ ਸੰਦੇਸ਼ ਦੇ ਰਹੇ ਹਾਂ ਕਿ ਅਸੀਂ ਆਪਣੇ ਸੱਚੇ ਤੇ ਜਿਉਂਦੇ ਪਰਮੇਸ਼ਰ ਦੇ ਨਾਲ ਜੁੜੀਏ ਔਰ ਉਸ ਦੇ ਕੋਲੋਂ ਅਸੀਂ ਆਸ਼ੀਸ਼ ਨੂੰ ਪ੍ਰਾਪਤ ਕਰੀਏ। ਸੋ ਮੈਂ ਸੰਗਤ ਦਾ ਔਰ ਇਹ ਪਿੰਡਾਂ ਦੇ ਵਿੱਚੋਂ ਜਿਹੜਾ ਸਾਨੂੰ ਸਹਿਯੋਗ ਮਿਲਿਆ, ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦਾ ਹਾਂ। ਪ੍ਰਭੂ ਆਸ਼ੀਸ਼।
ਅੱਜ ਜੋ ਵਿਸ਼ਾਲ ਸ਼ੋਭਾ ਯਾਤਰਾ ਵੱਖ-ਵੱਖ ਪਿੰਡਾਂ ਤੋਂ ਹੋਈ ਆ, ਦੁਬਾਰਾ ਆਪਣੇ ਸਥਾਨ ਤੇ ਆਈ ਆ ਜੀ, ਕੀ ਕਹਿਣਾ ਚਾਹੁੰਦੇ ਹੋ?
ਤੋ ਸਭ ਤੋਂ ਪਹਿਲਾਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ, ਜਿਸ ਪਰਮੇਸ਼ਰ ਨੇ ਸੈਦਪੁਰੇ ਤੋਂ ਲੈ ਕੇ ਆਸ-ਪਾਸ ਪਿੰਡਾਂ ਦੇ ਵਿੱਚ ਜਿੰਨਾ ਵੀ ਜਗ੍ਹਾ ਤੇ ਅਸੀਂ ਗਏ ਹਾਂ, ਤੋ ਪਿੰਡਾਂ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜੋ ਪਿੰਡਾਂ ਵਾਲਿਆਂ ਨੇ ਸਾਡਾ ਸਹਿਯੋਗ ਦਿੱਤਾ, ਜੋ ਬੜਾ ਹੀ ਆਦਰ ਦਿੱਤਾ, ਬਹੁਤ ਹੀ ਪਿਆਰ ਦਿੱਤਾ। ਤੋ ਅਸੀਂ ਉਹਨਾਂ ਵਾਸਤੇ ਵੀ ਦਿਲ ਤੋਂ ਦੁਆ ਕਰਦੇ ਹਾਂ, ਪਰਮੇਸ਼ਰ ਉਹਨਾਂ ਦੇ ਪਿੰਡ ਪਰਿਵਾਰਾਂ ਤੇ ਪ੍ਰਭੂ ਬਰਕਤ ਦੇ। ਔਰ ਖਾਸ ਕਰਕੇ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਖੁਸ਼ੀਆਂ ਜੋ ਅੱਜ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਦੇਸ਼ ਵਿੱਚ ਮਨਾਈਆਂ ਜਾਂਦੀਆਂ, ਤੇ ਸਾਡੇ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਪ੍ਰਭੂ ਸਭ ਨੂੰ ਆਸ਼ੀਸ਼ ਦੇ।
ਠੀਕ, ਧੰਨਵਾਦ। ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਅੱਜ ਜੋ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਲੈ ਕੇ ਵੱਖ-ਵੱਖ ਪਿੰਡਾਂ ਵਿੱਚੋਂ ਸ਼ੋਭਾ ਯਾਤਰਾ ਕੱਢੀ ਗਈ ਸੀ ਤੇ ਤੁਹਾਨੂੰ ਅਸੀਂ ਵੱਖ-ਵੱਖ ਜਿਹੜੇ ਆ ਦ੍ਰਿਸ਼ ਉਹ ਵੀ ਦਿਖਾਏ ਆ ਤੇ ਇੱਥੋਂ ਜਿਹੜੇ ਪ੍ਰਬੰਧਕ ਆ, ਪਾਸਟਰ ਆ, ਜਿਹੜੇ ਆਗੂ ਆ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕੀਤੀ ਆ ਤੇ ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਅਜਿਹੀਆਂ ਖਬਰਾਂ ਹੋਰ ਵੀ ਦਿਖਾਉਂਦੇ ਰਹਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਨਾਲ।
ਸਾਰਿਆਂ ਦਾ ਸਵਾਗਤ ਕਰਾਂਗੇ, ਕਰਾਂਗੇ ਪ੍ਰਭੂ ਦੀ ਮਹਿਮਾ ਗਾਵਾਂਗੇ। Hallelujah, hallelujah.
ਹਾਲੇਲੂਇਆ, ਹਾਲੇਲੂਇਆ। ਧੰਨਵਾਦ। ਹਾਲੇਲੂਇਆ, ਹਾਲੇਲੂਇਆ।
ਸਾਰੀ ਗਰੁੱਪ ਫੋਟੋ ਬਣਾ ਲਓ।